ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਗੱਲ ਵਾਰ-ਵਾਰ ਕਹਿ ਰਹੇ ਨੇ, ਜਾਂ ਸਿਰ ਕਲਮ ਕਰ ਦਿਆਂਗੇ ਜਾਂ ਸਿਰ ਕਲਮ ਕਰਵਾ ਲਵਾਂਗੇ, ਪਾਣੀ ਦੀ ਇੱਕ ਬੂੰਦ ਵੀ ਨਜਾਇਜ਼ ਨਹੀਂ ਦਿੱਤੀ ਜਾਵੇਗੀ, ਵਾਧੂ ਨਹੀਂ ਦਿੱਤੀ ਜਾਵੇਗੀ ਹਰਿਆਣੇ ਦੇ ਲੋਕਾਂ ਨੂੰ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਿੰਨਾਂ ਸਾਲਾਂ ਬਾਅਦ ਯਾਦ ਆਇਆ। ਹਾਲਾਂਕਿ ਚਾਰ ਹਜ਼ਾਰ ਕਿਊਸਕ ਪਾਣੀ ਦਿੱਤਾ ਜਾ ਰਿਹਾ ਹੈ ਹਰਿਆਣੇ ਦੀ ਸਰਕਾਰ ਨੂੰ। ਹਰਿਆਣੇ ਦੀ ਸਰਕਾਰ ਉਹ ਪਾਣੀ ਕਿਸ ਤਰ੍ਹਾਂ ਵਰਤ ਰਹੀ ਹੈ, ਉਹ ਹਰਿਆਣੇ ਦੇ ਲੋਕਾਂ ਨੂੰ ਪਤਾ ਹੈ। ਲੇਕਿਨ ਇੱਧਰ ਸੁਨੀਲ ਕੁਮਾਰ ਜਾਖੜ ਆਪਣਾ ਬਿਜੀ ਸ਼ਡਿਊਲ ਛੱਡ ਕੇ ਦਿੱਲੀ ਦੇ ਵਿੱਚੋਂ ਆ ਗਿਆ, ਜਦੋਂ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ, ਭਈ ਅਸੀਂ ਪਾਣੀ ਦੇ ਮੁੱਦਿਆਂ ਉੱਤੇ ਗੱਲ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ, Congress ਪਾਰਟੀ ਦੇ ਵੱਡੇ ਆਗੂ ਆਏ, ਲੇਕਿਨ ਸੂਤਰ ਦੱਸਦੇ ਨੇ ਕਿ ਜਿੱਥੇ ਮੀਟਿੰਗ ਸੱਦੀ ਗਈ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਉੱਥੋਂ ਸਿਰਫ ਪੰਜ ਸੌ ਗਜ ਦੀ ਦੂਰੀ ਤੇ ਕੋਠੀ ਹੈ Congress ਪਾਰਟੀ ਦੇ ਮੌਜੂਦਾ ਪ੍ਰਧਾਨ Raja Warring ਦੀ। Raja Warring ਨੇ ਤ੍ਰਿਪਤ ਬਾਜਵਾ ਨੂੰ ਭੇਜ ਦਿੱਤਾ, ਰਾਣਾ ਗੁਰਜੀਤ ਵਰਗੇ ਪਹੁੰਚ ਗਏ, ਲੇਕਿਨ ਨਾ ਤੇ Raja Warring ਗਿਆ ਅਤੇ ਨਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਗਏ, ਨਾ ਬਿਕਰਮਜੀਤ ਸਿੰਘ ਮਜੀਠੀਆ ਗਿਆ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਅਤੇ ਉਸ ਦੇ ਸਾਥੀਆਂ ਨੂੰ ਇਸ ਮੀਟਿੰਗ ਦੇ ਵਿੱਚ ਭੇਜ ਦਿੱਤਾ ਗਿਆ। ਸੁਨੀਲ ਕੁਮਾਰ ਜਾਖੜ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਸੀ, ਹਾਲਾਂਕਿ ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਲੇਕਿਨ ਇਸ ਦੇ ਬਾਵਜੂਦ ਵੀ ਉਹ ਇਸ ਸਰਬ ਪਾਰਟੀ ਮੀਟਿੰਗ ਦੇ ਵਿੱਚ ਆਏ, ਸੱਦਾ ਕਬੂਲ ਕੀਤਾ ਗਿਆ। ਉਹਨਾਂ ਕਿਹਾ ਪਾਰਟੀ ਬਾਅਦ ਵਿੱਚ ਹੈ, ਪਹਿਲਾਂ ਹੈ ਪੰਜਾਬ, ਪੰਜਾਬ ਦਾ ਪਾਣੀ, ਪੰਜਾਬ ਦੇ ਪਾਣੀਆਂ ਉੱਤੇ ਪੰਜਾਬ ਦਾ ਹੱਕ, ਪੰਜਾਬ ਦੀਆਂ ਫਸਲਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ। ਉਹਨਾਂ ਕਿਹਾ ਪਹਿਲਾਂ ਪੰਜਾਬ ਨੂੰ ਪਾਣੀ ਪੂਰਾ ਕਰ ਲੈਣ ਦਿਓ, ਜੇ ਵਧਿਆ ਦੇ ਦਿਆਂਗੇ, ਨਹੀਂ ਵਧਿਆ ਅਸੀਂ ਨਹੀਂ ਦਿਆਂਗੇ। ਇਹ ਸੀ ਸੁਨੀਲ ਕੁਮਾਰ ਜਾਖੜ ਦਾ ਵੱਡਾ ਦਾਅਵਾ। ਇਹੀ ਗੱਲ ਕੀਤੀ ਬਲਵਿੰਦਰ ਸਿੰਘ ਭੂੰਦੜ ਨੇ, ਪੰਜਾਬ ਦਾ ਪਾਣੀ ਪੰਜਾਬ ਦੇ ਲੋਕਾਂ ਵਾਸਤੇ, ਅਸੀਂ ਸਾਰੇ ਇਕਜੁੱਟ ਹਾਂ, ਸਾਡੇ ਆਪਸੀ ਮਤਭੇਦ ਹੋ ਸਕਦੇ ਨੇ, ਲੇਕਿਨ ਪਾਣੀ ਦੇ ਮਾਮਲੇ ਨੂੰ ਲੈ ਕੇ ਅਸੀਂ ਸਾਰੇ ਇਕਜੁੱਟ ਹਾਂ। ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਹੈ। ਲੇਕਿਨ Raja Warring ਜਿੱਥੇ ਮੰਨ ਲਓ ਹੋ ਰਹੀ ਸੀ ਮੀਟਿੰਗ, ਉਸ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਉਹਨਾਂ ਦੀ ਕੋਠੀ ਹੈ ਚੰਡੀਗੜ੍ਹ। ਸੂਤਰ ਇਹ ਵੀ ਦੱਸਦੇ ਨੇ ਕਿ ਆਪਣੀ ਕੋਠੀ ਦੇ ਵਿੱਚ ਸੀ ਤੇ Raja Warring ਵੱਲੋਂ ਸ਼ਿਰਕਤ ਕਿਉਂ ਨਹੀਂ ਕੀਤੀ ਗਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਮੀਟਿੰਗ ਸੱਦੀ ਗਈ ਸੀ? ਇਸ ਨੂੰ ਕੀ ਸਮਝੀਏ, ਇਸ ਤੋਂ ਕੀ ਅੰਦਾਜ਼ੇ ਲਗਾਈਏ ਕਿ Raja Warring ਪੰਜਾਬ ਦੇ ਪਾਣੀਆਂ ਦਾ ਰਖਵਾਲਾ ਨਹੀਂ ਹੈ?
ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਵਾਸਤੇ ਕਿਉਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਜਦੋਂ ਮੀਟਿੰਗ ਸੱਦੀ ਗਈ, ਕਿਉਂ ਨਹੀਂ ਆਏ? ਇਸ ਉੱਤੇ ਵੱਖ-ਵੱਖ ਪੱਤਰਕਾਰਾਂ ਵੱਲੋਂ ਆਪੋ ਆਪਣੀਆਂ ਪ੍ਰਤੀਕਿਰਿਆ ਦਿੱਤੀਆਂ ਜਾ ਰਹੀਆਂ ਨੇ ਕਿ Raja Warring ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਜੇਕਰ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਲੰਮਾ ਪੈਂਡਾ ਤੈਅ ਕਰਕੇ ਆ ਸਕਦੇ ਨੇ, ਤੇ ਇਹ ਤਾਂ ਪੰਜ ਸੌ ਗਜ ਦੀ ਦੂਰੀ ਤੇ ਬੈਠਾ ਹੋਇਆ ਸੀ ਜਿੱਥੇ ਮੀਟਿੰਗ ਹੋਈ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। It means.